ਗੱਲ ਸੁਣ ਮੇਰੀ, ਆ ਜੂੜੀ ਜਿਹੀ ਰੱਖ ਲੈਣਾ ਪਿੱਛੇ ਸਾਲਿਆ ਮੇਰਿਆ। ਤੂੰ ਕਹਿਣ ਡਿਆ ਵੀ ਸਫਾਈ, ਤੂੰ ਕਹਿ ਰਿਹਾ ਕਿ ਇਹਨੇ ਪੈਸੇ ਮੰਗੇ। ਹਾਂ, ਮੈਂ ਤੇਰੀ ਭੈਣ ਕੋਲ ਪੈਸੇ ਮੰਗੇ ਸੀ, ਜਿਹੜੀ ਦਿੰਦੀ ਫਿਰਦੀ ਹੈ, ਜਿਹੜੀ ਬਾਰ-ਬਾਰ ਕਹੀ ਜਾਂਦੀ ਹੈ ਵੀ ਦੱਸੋ ਕੀ ਲੈਣਾ ਜੀ, ਬੂਟ ਲੈਣੇ ਆ, ਜੈਕਟ। ਆਪਣੀ ਭੈਣ ਨੂੰ ਕਹਿ ਲੈ, ਐਨੀ ਕਾਹਨੂੰ ਖੁੱਲ੍ਹੀ ਛੱਡੀ ਦੀ ਹੈ? ਪਤਾ ਤੇ ਹੈਗਾ ਹੀ ਹੈ ਵੀ ਤੇਰੀ ਭੈਣ ਆ, ਤੂੰ ਖੁੱਲ੍ਹੀ ਛੱਡੀ ਦੀ, ਇਹਨੂੰ ਪਤਾ ਲੱਗ ਗਿਆ ਸੀਗਾ। ਤੇ ਇਹ ਸਾਲਾ।
ਆ ਬੋਲੀ ਦੇਖ ਲਓ ਵੱਡੇ ਯੂਟਿਊਬਰ ਭੈਣ ਚੋਦ ਰੋਸਟਰ ਦੀ। ਮਾਂ ਚੋਦਾ ਤੇਰੇ ਜੁੱਤੀਆਂ ਮਾਰ ਮਾਰ ਤੈਨੂੰ ਇੱਕੋ ਜਿਹਾ ਕਰ ਦੇਵੇ, ਫੁੱਦੀ ਹੋਣ ਦਿਆ, ਕਿੱਡੀਆਂ ਤੂੰ ਗਾਲਾਂ ਕੱਢਣ ਡਿਆ ਭੈਣ ਚੋਦਾ। ਅਗਲੀ ਕੁੜੀ ਤੋਂ ਪਹਿਲਾਂ ਪੈਸੇ ਮੰਗੇ, ਹੁਣ ਫੁੱਦੀ ਦਿਆ ਉਹਦੀ ਬਦਨਾਮੀ ਕਰਨ ਡਿਆ, ਖੇਹ ਪੱਟਣ ਡਿਆ ਅਗਲੀ ਦੀ। ਮਾਂ ਚੋਦਾ ਐਡਾ ਆ ਤਾਂ ਆਪਦੀ ਭੈਣ ਨੂੰ ਕੱਢ ਲਾ ਗਾਲਾਂ, ਆਪਦੀ ਭੈਣ ਤੋਂ ਮੰਗ ਚੀਜ਼ਾਂ, ਫੁੱਦੀ ਹੋਣ ਦਿਆ। ਨੰਗ ਸਾਲੇ ਯੂਟਿਊਬਰ ਇਕੱਠੇ ਹੋਏ ਭੈਣ ਚੋ ਵੱਡੇ ਰੋਸਟਰ ਮਾਂ ਦੇ ਯਾਰ। ਸਾਲੋ ਤਿੰਨੇ ਹੀ ਨੰਗ ਆ ਤੁਸੀਂ, ਤਿੰਨੇ ਹੀ ਨੰਗ ਆ ਮਾਂ ਚੋਦ। ਉਹ ਵੀ ਦੋ ਜਿਹੜੇ ਨਾਲ ਦੇ ਤੇਰੇ, ਉਹ ਵੀ ਭੈਣ ਚੋਦ ਇਦਾਂ ਹੀ ਆ। ਨੰਗ ਸਾਲੇ ਚੋਰ ਭੈਣ ਚੋਦੋ, ਕੋਈ ਕੰਮ ਕਰ ਲੋ। ਐਡੀ ਦੇਹ ਪਾਲੀ ਆ ਸਾਲਿਆ, ਇਹਨੂੰ ਸਰੀਰ ਨੂੰ ਤੋੜ ਲਾ ਇਹਨੂੰ। ਪੈਸੇ ਮੰਗਣ ਨਾਲੋਂ ਕੰਮ ਦਿਹਾੜੀਆਂ ਕਿਤੇ ਕਰ ਲਾ ਮਾਂ ਚੋਦਾ, ਉਦਾਂ ਤੈਨੂੰ ਪੈਸੇ ਮਿਲ ਜਾਣੇ ਆ ਕਮਾ ਕੇ। ਫੁੱਦੀ ਆਉਂਦੇ ਆ, ਪੈਸੇ ਨਹੀਂ ਦਿੱਤੇ ਤਾਂ ਤੂੰ ਗਾਲਾਂ ਕੱਢਣ ਡਿਆ ਆ। ਐਡਾ ਕਦੇ ਭੈਣ ਚੋ ਸੂਰਮਾ ਤੂੰ ਜਿਹੜਾ ਭੈਣ ਚੋਦਾ ਲੋਕਾਂ ਨੂੰ ਦੱਸਣ ਡਿਆ ਆ ਜੋ ਕਿੱਡਾ ਕੁ ਬਦਮਾਸ਼ ਆ ਮਾਂ ਚੋਦਾ। ਬੁੰਡ ਨਾ ਪੜਾ ਲਈਂ ਐਵੇਂ ਕਿਸੇ ਤੋਂ ਨਜਾਇਜ਼ ਹੀ।